ਹੈਲੋ ਜੀ, ਕੀ ਹਾਲ ਚਾਲ? ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਨਾ ਮੈਂ ਸ਼ਾਮ ਨੂੰ Kitchen ਦੇ ਵਿੱਚ ਸੀ ਤੇ ਮੈਂ ਸੋਚਿਆ ਛੋਟਾ ਜਿਹਾ ਵਲੌਗ ਬਣਾਵਾਂ। ਮੇਰਾ ਪਹਿਲਾ ਵਲੌਗ ਹੈ, ਇਸ ਕਰਕੇ ਤੁਸੀਂ ਸਾਰੇ ਜਣੇ ਆਪਣਾ ਪਿਆਰ ਦਿਖਾਇਆ ਜੇ ਤੇ ਇਹਨੂੰ ਲਾਈਕ ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸ਼ਾਮ ਨੂੰ ਜੀ ਮੈਂ ਤੋਰੀਆਂ ਦੀ ਸਬਜ਼ੀ ਬਣਾਈ ਸੀਗੀ। ਤੋਰੀਆਂ ਨਾ ਸਾਡੇ ਘਰ 'ਚ ਇਕੱਲੀ ਤੋਰੀਆਂ ਜੇ ਪਿਆਜ਼ ਜਿਹੜੇ ਆ ਨਾ ਉਹ ਘੱਟ ਖਾਂਦੇ, ਵਿੱਚ ਥੋੜ੍ਹੇ ਜਿਹੇ ਇੱਕ ਅੱਧਾ ਆਲੂ ਕੱਟ ਕੇ ਪਾ ਦਿਓ ਤੇ ਸਾਰੇ ਬੜੇ ਖੁਸ਼ ਹੋ ਕੇ ਖਾ ਲੈਂਦੇ ਆ। ਇੱਕ ਪਾਸੇ ਤੋਰੀਆਂ ਦੀ ਸਬਜ਼ੀ ਤਰੀ, ਦੂਜੇ ਪਾਸੇ ਮੈਂ ਘੀਆ ਕੱਦੂਕਸ ਕਰਕੇ ਤੇ ਉਹਨੂੰ ਜੀ ਮੈਂ ਰਾਇਤਾ ਪਾਉਣ ਦੇ ਲਈ ਤਿਆਰ ਕਰ ਲਿਆ ਸੀਗਾ। ਸਵੇਰੇ ਪਾਉਣਾ ਰਾਇਤਾ, ਪਰ ਆਪਾਂ ਹੁਣ ਉਹਨੂੰ ਉਬਾਲ ਕੇ ਤੇ ਉਹਨੂੰ ਠੰਡਾ ਕਰਕੇ ਫਰਿੱਜ 'ਚ ਰੱਖ ਲਾਂਗੇ। ਨਾਲ ਨਾਲ ਮੈਂ ਸੋਚਿਆ ਕਿ ਭਾਂਡੇ ਵੀ ਲਗਾ ਲਾਂ ਜਿਹੜੇ ਸੁੱਕੇ ਹੋਏ ਨੇ, ਛਾਨਣਾ ਖਾਲੀ ਹੋਏਗਾ ਤੇ ਨਵੇਂ ਭਾਂਡੇ ਮਾਂਜਣ ਵਾਲੇ ਬਣਾਂਗੇ। Kitchen ਸਾਫ਼ ਤੇ ਕਲੀਨ ਰਹਿੰਦੀ ਹੈਗੀ ਹੈ ਜੀ। ਤੇ ਸਾਰੇ ਭਾਂਡੇ ਆਪਣੀ ਜਗ੍ਹਾ 'ਤੇ ਲਾ ਕੇ, ਚਮਚੇ ਆਪਣੀ ਜਗ੍ਹਾ, ਪਲੇਟਾਂ ਆਪਣੀ ਜਗ੍ਹਾ, ਕੌਲੀਆਂ ਆਪਣੀ ਜਗ੍ਹਾ। ਅੱਛਾ, Kitchen ਸਮੇਟਣਾ ਵੀ ਨਾ ਇੱਕ ਆਰਟ ਹੈਗੀ ਹੈ, ਇੱਕ ਕਲਾ ਹੈਗੀ ਹੈ। ਤੁਸੀਂ ਮਤਲਬ ਕਿੰਨੀ ਕੁ ਵਧੀਆ ਤਰ੍ਹਾਂ Kitchen ਨੂੰ ਸਮੇਟ ਸਕਦੇ ਹੈਗੇ ਜੀ, ਇਹ ਹਰ ਕੋਈ ਨਹੀਂ ਕਰ ਸਕਦਾ। ਮੈਨੂੰ ਲੱਗਦਾ ਕਿ ਲੇਡੀਜ਼ ਦੇ ਵਿੱਚ ਨਾ ਰੱਬ ਨੇ ਬੜੀ ਇੱਕ ਮਤਲਬ ਸੁਪਰ ਪਾਵਰ ਬਣਾਇਆ ਉਹਨਾਂ ਨੂੰ ਕਿ ਉਹ ਸਾਰਾ ਕੁਛ ਮੈਨੇਜ ਕਰ ਲੈਂਦੀ ਹੈ Kitchen, ਛੋਟੀ ਛੋਟੀ ਚੀਜ਼ਾਂ। ਤੇ ਫਿਰ ਆਪਾਂ ਜੀ ਸਵੇਰੇ ਖਾਣ ਦੇ ਲਈ ਡਰਾਈ ਫਰੂਟਸ ਭਿਉਂ ਦਿੱਤੇ ਸੀ, ਉਹਨਾਂ ਨੂੰ ਢੱਕ ਕੇ ਰੱਖ ਦਿੱਤਾ ਹੈਗਾ ਆ। ਤੇ ਜੀ ਅੰਬਾਂ ਦੀ ਚਟਨੀ ਤੇ ਲੰਚ 'ਚ ਜ਼ਰੂਰ ਹੀ ਖਾਧੀ ਜਾਣੀ ਹੈਗੀ ਆ, ਤੇ ਉਹ ਸਾਡੀ ਖਤਮ ਹੋ ਗਈ ਸੀਗੀ, ਇਸ ਕਰਕੇ ਮੈਂ ਅੰਬ ਪੀਲ ਕਰਕੇ ਰੱਖ ਲਏ ਸੀ, ਪਿਆਜ਼ ਛਿੱਲ ਕੇ ਰੱਖ ਲਏ ਸੀਗੇ। ਚਟਨੀ ਤੇ ਮੈਂ ਬਣਾਈ, ਪਰ ਪਿਆਜ਼ ਜਿਹੜੇ ਸੀ ਨਾ ਉਹ ਵਾਈਟ ਵਾਲੇ ਪਿਆਜ਼ ਸੀਗੇ, ਇਸ ਕਰਕੇ ਚਟਨੀ ਦਾ ਰੰਗ ਨਾ ਚਿੱਟਾ ਚਿੱਟਾ ਬਣਿਆ। ਖਾ ਸਾਰਿਆਂ ਨੇ ਲਈ, ਸਵਾਦ ਬਹੁਤ ਬਣੀ ਸੀਗੀ, ਤੇ ਪਰ ਉਹ ਕਲਰ ਜਿਹੜਾ ਆਉਂਦਾ ਨਾ ਪਿੰਕ ਜਿਹਾ, ਉਹ ਨਹੀਂ ਸੀ ਆਇਆ ਹੈਗਾ। ਕੋਈ ਗੱਲ ਨਹੀਂ, ਮੈਂ ਕਿਹਾ ਅਗਲੀ ਵਾਰ ਤੋਂ ਨਾ ਲਾਲ ਪਿਆਜ਼ ਲੈ ਕੇ ਆਵਾਂਗੀ, ਉਹਦੇ ਨਾਲ ਚਟਨੀ ਦਾ ਰੰਗ ਬੜਾ ਹੀ ਵਧੀਆ ਆਉਂਦਾ ਹੈਗਾ ਆ। ਤੇ ਦੇਖੋ ਜੀ, ਜਦੋਂ ਨੂੰ ਮੈਂ ਪਿਆ ਪਿਆਜ਼ ਵੀ ਕੱਟ ਕੇ ਪਾ ਲਏ ਤੇ ਫਿਰ ਅੰਬ ਵੀ ਕੱਟ ਕੇ ਪਾ ਲਏ, ਤੇ ਫਿਰ ਉਸ ਤੋਂ ਬਾਅਦ ਮੈਂ ਹਰੀਆਂ ਮਿਰਚਾਂ ਤੇ ਨਮਕ ਪਾਇਆ ਤੇ ਉਸ ਤੋਂ ਬਾਅਦ ਮੈਂ ਇਹਨੂੰ ਪੀਸ ਲਿਆ। ਜਾਂ ਨਾਲ ਨਾਲ ਮੈਂ ਦੇਖਦੀ ਸੀ ਕਿ ਤੋਰੀਆਂ ਵੀ ਆਪਣੀਆਂ ਜਿਹੜੀਆਂ ਇਹ ਨਾ ਥੱਲੇ ਨਾ ਲੱਗ ਜਾਣ, ਸਬਜ਼ੀ ਥੱਲੇ ਲੱਗ ਗਈ ਤੇ ਫਿਰ ਸਬਜ਼ੀ ਦਾ ਸਵਾਦ ਖਰਾਬ ਹੋ ਜਾਂਦਾ। ਤੇ ਨਾਲ ਹੀ ਮੈਂ ਵਿੱਚ ਵਿੱਚ ਕੜਛੀ ਮਾਰ ਰਹੀ ਸੀਗੀ ਕਿ ਜਿਹੜਾ ਮੇਰਾ ਰਾਇਤਾ ਹੈ ਲਈ ਬਣਾਇਆ ਹੈ ਆਪਾਂ ਕੱਦੂਕਸ ਕਰਕੇ ਘੀਆ ਪਾਣੀ 'ਚ ਰੱਖਿਆ ਹੋਇਆ ਬੋਇਲ ਕਰਨ ਦੇ ਲਈ, ਉਹ ਵੀ ਕਿਤੇ ਗੁੱਸਾ ਨਾ ਖਾ ਜੇ ਤੇ ਬਾਹਰ ਨਾ ਆ ਜੇ ਗੈਸ ਤੋਂ। ਤੇ ਜੀ ਦੇਖੋ, ਚਟਨੀ ਸਾਡੀ ਪੀਸਣ ਜਾ ਰਹੀ ਹੈਗੀ ਆ। ਨਮਕ ਇਹ 'ਚ ਪਾ ਦਿੱਤਾ ਹੈਗਾ ਆ। ਨਮਕ ਪਾ ਕੇ ਤੇ ਮੈਂ ਇਹਨੂੰ ਚੰਗੀ ਤਰ੍ਹਾਂ ਪੀਸ ਲਾਂਗੀ। ਏਅਰ ਟਾਈਟ ਡੱਬੇ 'ਚ ਇਹਨੂੰ ਆਪਾਂ ਬੰਦ ਕਰ ਲਾਂਗੇ। ਤੇ ਦੂਸਰੀ ਸਾਈਡ 'ਤੇ ਮੈਂ ਦੇਖਿਆ ਕਿ ਜਿਹੜਾ ਮੇਰਾ ਘੀਆ ਸੀਗਾ ਉਹ ਜਿਹੜਾ ਹੈਗਾ ਚੰਗੀ ਤਰ੍ਹਾਂ ਪੱਕ ਚੁੱਕਾ ਸੀਗਾ। ਉਹਨੂੰ ਮੈਂ ਸਟ੍ਰੇਨਰ ਦੇ ਵਿੱਚ ਸਟੇਨ ਕਰ ਲਿਆ। ਇਹਦਾ ਪਾਣੀ ਥੋੜ੍ਹਾ ਨੁਚੜਨ ਦੇਵਾਂਗੇ ਤੇ ਇਹਨੂੰ ਫਿਰ ਚੰਗੀ ਤਰ੍ਹਾਂ ਹੱਥ ਨਾਲ ਨਿਚੋੜ ਕੇ ਇਹਨੂੰ ਬਾਊਲ 'ਚ ਪਾ ਕੇ ਇਹਨੂੰ ਫਰਿੱਜ 'ਚ ਰੱਖ ਲਾਂਗੇ। ਤੇ ਸਵੇਰੇ ਆਪਾਂ ਸਿਰਫ ਦਹੀਂ ਨੂੰ ਵਿਸਕਰ ਦੀ ਹੈਲਪ ਦੇ ਨਾਲ ਵਿਸਕ ਕਰਕੇ ਉਹਦੇ ਵਿੱਚ ਰਾਇਤਾ ਪਾਵਾਂਗੇ ਤੇ ਬੇਸਿਕ ਨਮਕ, ਕਾਲੀ ਮਿਰਚ ਪਾਵਾਂਗੇ। ਅੱਛਾ, ਇਹਦੇ ਨਾਲ ਨਾ ਕੰਮ ਬਹੁਤ ਆਸਾਨ ਹੋ ਜਾਂਦਾ ਸਵੇਰੇ। ਵੈਸੇ ਵੀ ਮੇਰੀ ਨਾਨੀ ਕਹਿੰਦੀ ਹੁੰਦੀ ਸੀ, ਰਾਤ ਦਾ ਕਮਾਇਆ ਮੇਰੇ ਪੇਕਿਆਂ ਤੋਂ ਆਇਆ, ਕਿ ਜਿਹੜਾ ਕੰਮ ਰਾਤ ਹੀ ਨਿਬੇੜ ਲੈਣਾ ਹੈਗਾ ਨਾ, ਉਹਦੇ ਵਰਗੀ ਕੋਈ ਰੀਸ ਨਹੀਂ ਹੈਗੀ। ਤੇ ਅੰਬ ਦੀ ਚਟਨੀ ਵੀ ਤਿਆਰ ਹੋ ਗਈ ਸੀ, ਸਬਜ਼ੀ ਵੀ ਮੇਰੀ ਤਿਆਰ ਸੀਗੀ ਤੇ ਇਹਨੂੰ ਆਪਾਂ ਏਅਰ ਟਾਈਟ ਡੱਬੇ 'ਚ ਬੰਦ ਕਰਕੇ ਚਟਨੀ ਨੂੰ ਫਰਿੱਜ 'ਚ ਰੱਖ ਲਾਂਗੇ। ਤੇ ਹੁਣ ਬੇਟੀ ਨੂੰ ਲੈਣ ਜਾਵਾਂਗੇ ਕਰਾਟੇ ਕਲਾਸ ਤੋਂ, ਤੇ ਕਰਾਟੇ ਕਲਾਸ ਤੋਂ ਲਿਆ ਕੇ ਫਿਰ ਆਪਾਂ ਬਣਾਵਾਂਗੇ ਗਰਮ ਗਰਮ ਫੁਲਕੇ। ਅਗਰ ਤੁਹਾਨੂੰ ਮੇਰਾ ਛੋਟਾ ਜਿਹਾ ਵਲੌਗ ਚੰਗਾ ਲੱਗਾ ਹੋਏ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਜੇ, ਤੇ ਆਪਾਂ ਮਿਲਾਂਗੇ ਜੀ ਹੋਰ ਨਵੀਂ ਨਵੀਂ ਵੀਡੀਓਜ਼ ਦੇ ਨਾਲ, ਰੈਸਿਪੀਜ਼ ਦੇ।